ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਉਹਨਾਂ ਸਾਨੂੰ ਜਨਮ ਦਿੱਤਾ ਏ। ਪਰਮਾਤਮਾ ਨੇ ਅਸੀਂ ਧਰਤੀ 'ਤੇ ਆਏ ਹਾਂ, ਪਤਾ ਨਹੀਂ ਕਿੰਨੇ ਚਿਰਾਂ ਬਾਅਦ ਆਏ, ਕਦੋਂ ਆਉਣਾ ਏ।
ਹੂੰ
ਇਹ ਜਨਮ ਦੁਬਾਰਾ ਦੁਬਾਰਾ ਥੋੜ੍ਹੇ ਮਿਲਣੇ ਆ।
ਹੂੰ
ਦੇਖੋ, ਮਹਾਭਾਰਤ ਔਰ ਰਮਾਇਣ ਆਪਾਂ ਨੇ ਕਿੰਨਾ ਕੁਛ ਦੇਖਿਆ। ਮਹਾਭਾਰਤ ਵਿੱਚ ਕ੍ਰਿਸ਼ਨ ਭਗਵਾਨ ਪਾਂਡਵਾਂ ਦੇ ਨਾਲ ਤੇ ਜੀ, ਤੁਹਾਨੂੰ ਪਤਾ ਨਾਲੇ ਤੇ ਜੀ।
ਹੂੰ ਬਿਲਕੁਲ ਜੀ।
ਲੇਕਿਨ ਕਸ਼ਟ ਤਾਂ ਉਹਨਾਂ 'ਤੇ ਵੀ ਰਹੇ ਆ।
ਰੱਬ ਨਾਲ ਸੀ ਤਾਂ ਵੀ ਕਸ਼ਟ ਰਹੇ।
ਕਸ਼ਟ ਰਹੇ। ਕਸ਼ਟ ਜੇ ਆ ਜਾਵੇ, ਰੋਣਾ ਨਹੀਂ ਚਾਹੀਦਾ।
ਹੂੰ
ਨਾਲੇ ਖਾਸ ਕਰਕੇ ਜੇ ਕਸ਼ਟ ਆਉਂਦੇ ਆ, ਉਹਨੂੰ ਵੀ ਨਾ ਖੁਸ਼ੀ ਨਾਲ ਹੀ ਲੰਘਾਉਣਾ ਚਾਹੀਦਾ। ਕਸ਼ਟ ਕੋਈ ਬੜੀ ਗੱਲ ਨਹੀਂ ਹੈ।
ਹੂੰ
ਜੇ ਦਿਨ ਆ ਨਹੀਂ ਰਿਹਾ ਤਾਂ ਉਹ ਵੀ ਨਹੀਂ ਰਹਿਣਾ। ਜੇ ਸੁੱਖ ਨਹੀਂ ਰਹਿੰਦੇ ਤਾਂ ਦੁੱਖ ਵੀ ਨਹੀਂ ਰਹਿਣੇ।
ਹੂੰ
ਹਾਂ, ਸੁੱਖ ਵੀ ਇਹ ਚੱਲਦੇ ਫਿਰਦੇ ਰਹਿਣੇ। ਦਿਨ ਚੜ੍ਹਿਆ ਤਾਂ ਛਿਪਣਾ ਤਾਂ ਹੈ ਹੀ ਹੈ।
ਹੂੰ
ਗਰੀਬੀ ਹੈ ਅਮੀਰੀ ਹੈ, ਅਮੀਰੀ ਹੈ ਗਰੀਬੀ ਹੈ, ਚੱਲਦੀ ਰਹਿੰਦੀ ਇਹ ਤਾਂ ਸੰਸਾਰ ਇੱਕਣੇ ਚੱਲਦਾ ਆਇਆ, ਰਿਸ਼ੀ ਮੁਨੀਆਂ ਤੋਂ ਚੱਲਦਾ ਆਇਆ। ਹੁਣ ਪਾਂਡਵਾਂ ਨੂੰ ਭਿਕਸ਼ਾ ਮੰਗ ਕੇ ਵੀ ਖਾਣਾ ਪਿਆ, ਪੰਡਤ ਬਣ ਕੇ ਪਾਂਡਵਾਂ ਨੇ ਕਿੰਨਾ ਕੋਈ ਸੰਘਰਸ਼ ਕਰਿਆ। ਜਿਹਦੇ ਮਰਜ਼ੀ ਉਹ ਮਾਰ ਕੇ ਖੋਹ ਕੇ ਜੋ ਮਰਜ਼ੀ ਖਾ ਸਕਦੇ ਤੇ, ਲੇਕਿਨ ਉਹਨਾਂ ਨੇ ਪਰਮਾਤਮਾ ਨੂੰ ਮੰਨਿਆ ਵੀ ਠੀਕ ਹੈ, ਸਾਡੇ ਕੋਲ ਦੁੱਖ ਦੀ ਘੜੀ ਆ, ਉਹਨੂੰ ਦੁੱਖ ਦੀ ਘੜੀ ਨੂੰ ਵੀ ਮੰਨਣਾ ਚਾਹੀਦਾ।
ਹੂੰ ਹੂੰ
ਅਸੀਂ ਡਰ ਜਾਂਦੇ ਹਾਂ, ਮਾੜਾ ਜਿਹਾ ਕੋਈ ਦੁੱਖ ਆ ਜਾਵੇ ਅਸੀਂ ਘਬਰਾ ਜਾਂਦੇ ਹੋਈਆਂ। ਘਬਰਾਉਣਾ ਨਹੀਂ ਚਾਹੀਦਾ, ਕੋਈ ਨਾ ਆਉਣ ਦੇ ਦੁੱਖ। ਦੁੱਖ ਇਨਸਾਨਾਂ 'ਤੇ ਪੇ ਕਰਦੇ ਆ, ਦੁੱਖ ਦਾ ਸਾਹਮਣਾ ਕਰਨਾ ਚਾਹੀਦਾ। ਕੋਈ ਨਾ, ਆ ਰਿਹਾ, ਪਰਮਾਤਮਾ ਦੇਖਦਾ ਹੁੰਦਾ।
ਉਹ ਜੇ
ਰਾਮ ਰਾਮਚੰਦਰ ਜੀ ਨੇ ਕਿੰਨਾ ਕਸ਼ਟ ਚੱਕਿਆ, ਨਾਲੇ ਕਿ ਸਾਡੇ ਗੁਰੂ ਹੈ, ਹਿੰਦੂ ਧਰਮ ਵਿੱਚ ਗੁਰੂ ਹੈ ਸਾਡੇ ਉਹ, ਲੇਕਿਨ ਉਹਨਾਂ ਨੇ ਵੀ ਬਨਵਾਸ ਕੱਟੇ ਹੈ।
ਹੂੰ ਹੂੰ ਜੀ।
ਬਾਕੀ ਹਾਂ, ਬਾਕੀ ਆ ਜਾਓ ਆਪਾਂ ਸਿੱਖ ਇਤਿਹਾਸ ਵਿੱਚ ਆ ਜਾਓ।
ਚੌਦਾਂ ਸਾਲ ਦਾ ਬਨਵਾਸ। ਹੂੰ
ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੇ ਕਸ਼ਟ ਚੱਕੇ ਹੈ, ਦਸੇ ਗੁਰੂਆਂ ਨੇ ਕਿੰਨੇ ਕੁ, ਮੰਨ ਲਓ ਕਿੱਕਣਾ ਤੱਤੀਆਂ ਤਵੀਆਂ 'ਤੇ ਬੈਠੇ ਹੈ, ਬੱਚਿਆਂ ਨੂੰ ਸ਼ਹੀਦ ਕਰਾਇਆ।
ਹੂੰ ਹੂੰ
ਉਹ ਕਦੇ ਥੋੜ੍ਹੇ ਕਸ਼ਟ ਤੇ ਸਾਡਾ ਪਤਾ ਕਸ਼ਟ ਤੇ ਹੈ ਹੀ ਨਹੀਂ। ਸਾਨੂੰ ਤਾਂ ਕੋਈ ਐਡਾ ਦੁੱਖ ਹੈ ਨਹੀਂ ਜਿੰਨਾ ਉਹਨਾਂ ਨੇ ਗੁਰੂਆਂ ਨੇ ਕਸ਼ਟ ਚੱਕੇ ਆ। ਰਹੀ ਗੱਲ, ਮੈਂ ਰੋਪੜ ਜ਼ਿਲ੍ਹੇ ਵਾਲਿਆਂ ਨੂੰ ਕਹਿੰਦਾ ਏ, ਖਾਸ ਕਰਕੇ ਜਿੱਕਣਾ ਅਸੀਂ ਰੋਪੜ ਜ਼ਿਲ੍ਹੇ, ਅਸੀਂ ਤਾਂ ਰੱਬ ਦੀ ਬੁੱਕਲ ਵਿੱਚ ਬੈਠੇ ਹਾਂ।
ਹੂੰ
ਜਿਹੜੇ ਅਸੀਂ ਹੈ, ਸਾਨੂੰ ਘਬਰਾਣੇ ਦੀ ਲੋੜ ਨਹੀਂ, ਸਾਨੂੰ ਕਿਤੇ ਭਟਕਣੇ ਦੀ ਲੋੜ ਨਹੀਂ। ਸਾਡੇ ਕੋਲ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਸਾਡੀ ਐਸੀ ਧਰਤੀ ਹੈ, ਉਰੇ ਤਾਂ ਬੜੇ ਬੜਿਆਂ ਦੇ ਕਸ਼ਟ ਉਤਰ ਜਾਂਦੇ ਆ।
ਹੂੰ ਜੀ ਹੂੰ ਹੂੰ
ਮੈਂ ਨਹੀਂ ਕਿਤੇ ਭਟਕਦਾ।
ਅੱਛਾ।
ਹਾਂ, ਚਮਕੌਰ ਸਾਹਿਬ ਜਾਓ, ਅਨੰਦਪੁਰ ਸਾਹਿਬ ਜਾਓ, ਫਤਿਹਗੜ੍ਹ ਸਾਹਿਬ ਜਾਓ, ਮੱਥਾ ਟੇਕੋ, ਇਹ ਸ਼ਹੀਦਾਂ ਦੀਆਂ ਧਰਤੀਆਂ ਏ। ਆਨੰਦ ਇੱਥੇ ਦਾ ਇਤਿਹਾਸ ਹੀ ਇੰਨਾ ਪਿਆ ਸਾਡਾ ਰੋਪੜ ਜ਼ਿਲ੍ਹੇ ਮੈਂ ਸਾਰੇ ਅਸੀਂ ਉਈਓ ਭਟਕਣਾ, ਕਾਹਤੇ ਭਟਕਣਾ ਸੀ? ਤਾਂ ਬੁੱਕਲ ਵਿੱਚ, ਮਹਾਰਾਜ ਦੀ ਬੁੱਕਲ ਵਿੱਚ ਬੈਠੇ, ਸਾਨੂੰ ਤਾਂ ਗੋਦੀ ਮੈਂ ਬਿਠਾ ਲਿਆ ਵਾ ਉਹਨਾਂ ਨੇ।
ਹੂੰ ਹੂੰ
ਹਾਂ, ਦੱਸੋ ਜੇ ਗਲਤ ਹੈ ਤਾਂ।
ਨਹੀਂ ਨਹੀਂ, ਬਿਲਕੁਲ ਸਹੀ ਹੈ ਤੁਹਾਡੀ ਗੱਲ।
ਪਾਣੀ ਸਾਡਾ ਸ਼ੁੱਧ ਹੈ, ਵਾਤਾਵਰਨ ਸਾਡਾ ਸ਼ੁੱਧ ਹੈ, ਗੁਰੂ ਸਾਡੇ ਕੋਲ ਹੈ, ਫਿਰ ਹੋਰ ਕਿਆ ਕਿਆ ਕੀ ਕਿਆ ਚਾਹੀਦਾ?
ਹੂੰ ਜੀ ਹੂੰ
ਸੋਚ ਸੋਚ ਵਧੀਆ ਰੱਖਣੀ ਚਾਹੀਦੀ, ਸੋਚ ਪੋਜ਼ੀਟਿਵ ਪੋਜ਼ੀਟਿਵ ਸੋਚਣਾ ਚਾਹੀਦਾ, ਪੋਜ਼ੀਟਿਵ ਬੋਲਣਾ ਚਾਹੀਦਾ।
ਹੂੰ
ਜੀਭ ਨੂੰ ਸਰਸਵਤੀ ਕਿਹਾ ਗਿਆ, ਇਹ 'ਤੇ ਕਦੀ ਨੈਗੇਟਿਵ ਨਾ ਬੋਲੋ।
ਜੀ। ਹੂੰ
ਇਹ ਤੇ ਕਦੀ ਪੋਜ਼ੀਟਿਵ, ਹਮੇਸ਼ਾ ਤੁਸੀਂ ਪੋਜ਼ੀਟਿਵ ਸੋਚੋਗੇ, ਤੁਸੀਂ ਪੋਜ਼ੀਟਿਵ ਹੀ ਰਹੋਗੇ।
ਪੋਜ਼ਿਟਿਵ ਹੀ। ਹੂੰ।
ਕਿਸੇ ਦਾ ਮਾੜਾ ਲੱਗ ਜਾਓ ਕਰਨਾ, ਤੁਹਾਡਾ ਪਰਮਾਤਮਾ ਨੇ ਪਹਿਲਾਂ ਕਰਨਾ।
ਹਾਂ, ਉਹ ਬਣ ਜਾਣਾ ਰੈਸੀਪ੍ਰੋਕਲ।
ਜੋ ਤੁਸੀਂ ਸੋਚੋਗੇ, ਸੋਚ ਪੋਜ਼ੀਟਿਵ, ਅੱਗੇ ਨੂੰ ਵਧਣੇ ਵਾਲੀਆਂ ਸੋਚੋ। ਅੱਖਾਂ ਸਾਨੂੰ ਪਿੱਛੇ ਨੂੰ ਨਹੀਂ ਦਿੱਤੀਆਂ, ਅੱਗੇ ਨੂੰ ਦਿੱਤੀਆਂ।
ਹੂੰ।
ਇੱਕ ਅੱਖ ਪਰਮਾਤਮਾ ਪਿੱਛੇ ਵੀ ਲਾ ਸਕਦਾ ਤੇ ਗਰਦਨ ਦੇ, ਇਹ ਕਿਉਂ ਨਹੀਂ ਲਾਈ ਹੈ?
ਜੀ। ਹੂੰ।
ਅੱਗੇ ਨੂੰ, ਅੱਗੇ ਅੱਗੇ ਨੂੰ ਦੇਖਣਾ ਆਪਾਂ ਨੇ, ਪਿੱਛੇ ਨਹੀਂ ਦੇਖਣਾ।
ਨਾ ਪਿੱਛੇ ਬਾਰੇ ਸੋਚਣਾ ਜੋ ਲੰਘ ਗਿਆ।
ਪਿੱਛੇ ਬਾਰੇ ਕਿਉਂ ਸੋਚਣਾ? ਜੋ ਗੁਜ਼ਰ ਜੋ ਗੁਜ਼ਰ ਚੁੱਕਿਆ ਉਹਦੇ ਬਾਰੇ ਕਿਉਂ ਸੋਚਣਾ? ਕਿਉਂ ਸੋਚੂਗੇ ਉਹਦੇ ਬਾਰੇ?
ਹੂੰ।
ਜੋ ਚਲੇ ਗਏ ਆ ਚੀਜ਼, ਉਹ ਦੁਬਾਰਾ ਉਹਨੂੰ ਸੋਚ ਕੇ ਕਿਉਂ ਉਹ ਕਰਨਾ? ਆਪਾਂ ਅੱਗੇ ਵਧਣੇ ਵਾਲੀ ਸੋਚਣੀ ਹੈ ਨਾ। ਤੁਸੀਂ ਅੱਗੇ ਨੂੰ ਵਧੋ ਜਿੰਨਾ ਤੁਸੀਂ ਬੈਕ ਕਿੰਨਾ ਕੁ ਤੁਰ ਲੂੰਗੇ?
ਹੂੰ।
ਤੁਰ ਕੇ ਦਿਖਾਓ ਪੁੱਠੇ ਪਾਸੇ ਨੂੰ, ਤੁਰ ਨਹੀਂ ਸਕਦੇ।
ਚਾਰ ਡਿੰਗਾ ਨਹੀਂ ਪੱਟ ਸਕਦੇ।
ਹਾਂ, ਅੱਗੇ ਨੂੰ ਤੁਸੀਂ ਚਾਹੇ ਸੌ ਡਿੰਗ ਪੱਟ ਲਓ।
ਹੂੰ।
ਇਹ ਪਰਮਾਤਮਾ ਨੇ ਜਿਹੜਾ ਸਰੀਰ ਬਣਾਇਆ ਉਈਓ ਥੋੜ੍ਹੇ ਬਣਾਇਆ, ਪਤਾ ਨਹੀਂ ਪਰਮਾਤਮਾ ਨੇ ਕਿੱਕਣਾ ਇੱਕ ਵੈਸੇ ਹੀ ਨਹੀਂ ਹੈ ਵੀ ਉਈਓ ਆਪਾਂ ਮੁੱਲ ਖਰੀਦ ਲਿਆਉਂਗੇ, ਕੁਛ ਇਹ ਆ ਜਾਊਗਾ, ਚੀਜ਼ ਆ ਜਾਊਗੀ। ਠੀਕ ਹੈ, ਡਾਕਟਰੀ ਵੱਧ ਗਈ, ਦੇਖੋ ਡਾਕਟਰੀ ਕਿਤੇ ਤੇ ਕਿਤੇ ਚਲੇ ਗਈ, ਸਾਇੰਸ ਤਰੱਕੀ ਕਰ ਗਈ, ਲੇਕਿਨ ਮਰੇ ਵੀ ਬੰਦੇ ਨੂੰ ਤਾਂ ਨਹੀਂ ਜਿਉਂਦਾ ਕਰ ਸਕਦੀ, ਕਿ ਕਰ ਦੂੰਗੀ?
ਹੂੰ। ਬਿਲਕੁਲ। ਬਿਲਕੁਲ ਸਹੀ ਗੱਲ ਹੈ ਤੁਹਾਡੀ।
ਬਸ ਫਿਰ ਜੇ ਕਰ ਸਕਦੀ ਤਾਂ ਦੱਸੋ।
ਨਹੀਂ ਕਰ ਸਕਦੇ। ਨਹੀਂ ਕਰ ਸਕਦੇ।
ਬਸ ਉਹਦਾ ਭਾਣੇ ਮਾ ਰਹੋ, ਉਹਦਾ ਗੁਰੂ ਦਾ ਭਾਣਾ ਮੰਨੋ, ਠੀਕ ਹੈ। ਪਰਮਾਤਮਾ ਦਾ ਜੋ ਰੰਗ ਹੈਗੇ, ਇੱਥੇ ਆਏ ਅਸੀਂ ਆਪਣੀਆਂ ਚੀਜ਼ਾਂ ਕਰਕੇ ਚਲੇ ਜਾਣਾ, ਇੱਕ ਦਿਨ ਅਸੀਂ ਵੀ ਚਲੇ ਜਾਣਾ, ਅਸੀਂ ਕਿਹੜੇ ਉਰੀ ਰਹਿਣਾ ਯਾਰ।
ਹੂੰ।
ਬੜੇ ਬੜੇ ਲਾਂਘੇ, ਬੜੇ ਵਡੇਰੇ ਲਾਂਘੇ, ਹੋਰ ਲਾਂਘੇ, ਸਾਡੇ ਬਜ਼ੁਰਗ ਲਾਂਘੇ, ਅਸੀਂ ਵੀ ਇੱਕ ਦਿਨ ਆਪਣੀ ਇਹ ਨਾ ਸਾਡੀਆਂ ਇੱਕ ਡਿਊਟੀਆਂ ਲਾਈਆਂ ਵੀਆਂ, ਡਿਊਟੀਆਂ ਭੁਗਤਾ ਰਹੇ ਹਾਂ।
ਜੀ।
ਤੁਸੀਂ ਮੇਰੀ ਵੀਡੀਓ ਅਚਾਨਕ ਬਣਾ ਲਈ ਜਦ ਮੈਂ ਬੈਠੇ ਤੇ ਅੱਜ ਤੁਸੀਂ ਮੈਨੂੰ ਮਿਲੇ ਆ, ਇਹ ਡਿਊਟੀਆਂ ਲਾਈਆਂ ਵੀਆਂ ਆਪਣੀਆਂ ਡਿਊਟੀਆਂ, ਅਸੀਂ ਆਪਣੇ ਨਾ ਡਿਊਟੀਆਂ ਭੁਗਤਾ ਰਹੇ ਹਾਂ।
ਹੂੰ।
ਕੋਈ ਪੁੱਤ ਬਣ ਕੇ ਭੁਗਤਾ ਰਿਹਾ, ਕੋਈ ਬਾਪ ਬਣ ਕੇ ਕਰ ਰਿਹਾ, ਕੋਈ ਧੀ ਬਣ ਕੇ ਕਰ ਰਿਹਾ, ਕੋਈ ਨੂੰਹ ਬਣ ਕੇ ਕਰ ਰਹੀ ਹੈ। ਇਹ ਡਿਊਟੀਆਂ ਲੱਗੀਆਂ ਵੀਆਂ ਆਪਣੀਆਂ। ਕੋਈ ਨੌਕਰ ਬਣ ਜਾਂਦਾ ਏ, ਕੋਈ ਮਾਲਕ ਬਣ ਜਾਂਦਾ ਏ।
ਹੂੰ।
ਬਸ ਜਿੱਦਣ ਡਿਊਟੀ ਖਤਮ ਹੋ ਗਈ, ਉੱਦਣ ਅਸੀਂ ਚਲੇ ਜਾਣਾ।
ਰੋਲ ਕਰਕੇ ਲੱਗ ਜਾਣਾ।
ਰੋਲ ਹੈ ਇਹ, ਇੱਕ ਫਿਲਮ ਹੀ ਚੱਲ ਰਹੀ ਹੈ।
ਹੂੰ।
ਜੇ ਤੁਹਾਨੂੰ ਕੋਈ ਗਲਤ ਲੱਗਦਾ ਦੱਸੋ।
ਨਹੀਂ, ਬਿਲਕੁਲ। ਹੂੰ।
ਆਪਣੇ ਆਪਣੇ ਰੋਲ ਅਦਾ ਕਰਦੇ ਹਾਂ। ਜਿੱਦਣ ਸਾਡੇ ਰੋਲ ਖਤਮ ਹੋ ਗਏ, ਉੱਦਣ ਅਸੀਂ ਧਰਤੀ 'ਤੇ ਚਲੇ ਜਾਣਾ।
ਹੂੰ।
ਆਹੋ, ਚ ਕੰਮ ਚੰਗੇ ਕਰਨੇ ਚਾਹੀਦੇ। ਮੰਨ ਲਓ ਕੋਈ ਇਹ ਨਹੀਂ ਹੁੰਦਾ ਹੈ, ਕੰਮ ਤੁਸੀਂ ਚੰਗੇ ਕਰੋਗੇ, ਕਿਸੇ ਲੋੜਵੰਦ ਦੀ ਸੇਵਾ ਕਰੋਗੇ, ਜੋ ਕੋਈ ਐਸੇ ਕੰਮ ਕਰੋਗੇ ਚੰਗੇ, ਕੋਈ ਚੰਗੀ ਸਿੱਖਿਆ ਲਓਗੇ, ਕਿਸੇ ਮਹਾਂਪੁਰਸ਼ਾਂ ਦੇ ਨਾਲ ਬੈਠੇ, ਸਾਡੇ ਜਿੱਦਾਂ ਨਸਲਪੁਰ ਵਾਲੇ ਸੰਤ ਤੇ ਕੋਈ ਮਹਾਂਪੁਰਸ਼ ਤੇ
ਹੂੰ। ਹੂੰ। ਜੀ।
ਕੋਈ ਛੋਟੀ ਹਸਤੀ ਨਹੀਂ ਤੇ ਹੈ।
ਹੂੰ।
ਸਵਾਮੀ ਜੀ ਹੋਏ ਕੁਰਾਲੀ, ਇਹ ਛੋਟੀ ਹਸਤੀ ਨਹੀਂ ਤੇ।
ਕੁਰਾਲੀ। ਹੂੰ।
ਕੋਈ ਚੰਗੇ ਮਹਾਂਪੁਰਸ਼ਾਂ ਦੀ ਸੰਗਤ ਹੋ ਜਾਵੇ, ਚੰਗੀ ਗੱਲ ਹੈ। ਮਹਾਂਪੁਰਸ਼ ਆਇਆ।
ਹੂੰ।
ਇਹ ਮੇਰੇ ਬੇਟੇ ਨੂੰ ਡੀ ਐਮ ਡੀ ਹੈ, ਮਸਲ ਡਿਸਟ੍ਰੋਫੀ।
ਹੂੰ।
ਮੇਰੇ ਬੇਟੇ ਨੂੰ, ਇੱਕ ਬੇਟਾ ਮੇਰੇ ਕੋਲ,
ਜੀ।
ਵਾਈਫ ਮੇਰੀ ਪੇਸਮੇਕਰ ਤੇ ਹੈ।
ਹੂੰ।
ਹਾਰਟ ਮੇਰੀ ਵਾਈਫ ਦਾ ਅੱਠ ਪਰਸੈਂਟ ਕੰਮ ਕਰਦਾ ਏ।
ਅੱਛਾ ਜੀ।
ਲੇਕਿਨ ਮੈਂ ਕਦੀ ਇਹਨਾਂ ਦੀ ਸਹਾਰਾ ਮਹਾਰਾਜ ਦਾ ਲਿਆ ਵਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਾ ਲਓ, ਜੋ ਵੀ ਗੁਰੂ ਤੇਗ ਬਹਾਦਰ ਜੀ ਨੂੰ ਮੈਂ ਆਪਣਾ ਗੁਰੂ ਮੰਨਦਾ ਏ, ਕਿਉਂਕਿ ਅੱਜ ਜੇ ਅਸੀਂ ਹੈਗੇ ਤਾਂ ਗੁਰੂ ਤੇਗ ਬਹਾਦਰ ਦੀ ਮਹਾਰਾਜ ਦੀ ਦੇਣ ਹੈ, ਕਿਉਂਕਿ ਅੱਜ ਹਿੰਦੂ ਧਰਮ ਜਿੰਨਾ ਹੈਗਾ ਬਚਿਆ ਵਾ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਦੇਣ ਹੈ।
ਹੂੰ। ਹੂੰ। ਉਹਨਾਂ ਦੀ ਕੁਰਬਾਨੀ।
ਉਹਨਾਂ ਦੀ ਕੁਰਬਾਨੀ ਨਾ ਹੁੰਦੀ, ਅਸੀਂ ਹਿੰਦੂ ਧਰਮ ਨਹੀਂ ਤਾਂ ਹੋਣਾ।
ਹੂੰ।
ਫਿਰ ਮੈਂ ਤਾਂ ਹੁਣ ਜੇ ਮੈਂ ਅਗਰ ਰੋਈਓ ਜਾਵਾਂ, ਮੇਰਾ ਪਰਿਵਾਰ ਸਾਰਾ ਖਰਾਬ ਹੋਇਆ ਵਾ ਏ। ਜੇ ਮੈਂ ਹੁਣ ਰੋਈ ਜਾਵਾਂ, ਪਰ ਲੇਕਿਨ ਮੈਂ ਓਟ ਆਸਰਾ ਇਹਨਾਂ ਦਾ ਮਹਾਰਾਜ ਦਾ ਲੈਂਦਾ ਹੈ, ਮੈਨੂੰ ਕੋਈ ਦਿੱਕਤ ਆਉਂਦੀ ਨਹੀਂ ਹੈ, ਕੋਈ ਗੱਲ ਨਹੀਂ, ਠੀਕ ਹੈ, ਉਹਦੇ ਭਾਣਾ ਹੈ, ਮੰਨਣਾ ਪੈਣਾ।
ਹੂੰ।
ਜਦੋਂ ਹਾਂ, ਸਾਨੂੰ ਮੰਨਣਾ ਪਊਗਾ, ਗੁਰੂ ਪੀਰਾਂ ਤੋਂ ਹੀ ਸਿੱਖੇ ਅਸੀਂ ਜੀ, ਅਸੀਂ ਹੁਣ ਗੁਰੂਆਂ ਤੋਂ ਹੀ ਸਿੱਖ ਰਹੇ ਹਾਂ।
ਜੇ ਗੁਰੂ ਗੁਰੂਆਂ ਪੀਰਾਂ ਨੇ ਮੰਨਿਆ ਤਾਂ ਸਾਨੂੰ। ਹੂੰ।
ਹੁਣ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਵਰਗੀ ਸ- ਧਰਤੀ ਸਾਨੂੰ ਕਿਤੇ ਮਿਲ ਜੂਗੀ? ਕਿਤੇ ਮਿਲ ਹੀ ਨਹੀਂ ਸਕਦੀ।
ਹੂੰ।
ਹੂੰ। ਮਹੀਨੇ ਨੂੰ ਇੱਕ ਵਾਰ ਹਮੇਸ਼ਾ ਅਨੰਦਪੁਰ ਸਾਹਿਬ ਜਾਣਾ ਚਾਹੀਦਾ, ਚਮਕੌਰ ਸਾਹਿਬ ਜਾਣਾ ਚਾਹੀਦਾ, ਫਤਿਹਗੜ੍ਹ ਸਾਹਿਬ ਜਾਣਾ ਚਾਹੀਦਾ,
ਜੀ। ਹੂੰ।
ਜ਼ਰੂਰ ਜਾਣਾ ਚਾਹੀਦਾ। ਅਸੀਂ ਇੰਨਾ ਨੇੜੇ ਹੋ ਕੇ ਨਹੀਂ ਜਾ ਸਕਦੇ, ਫਿਰ ਹੋਰ ਕਦ ਭਟਕੀ ਜਾਓ, ਬਾਬਿਆਂ ਕੋਲ ਜਾਓ, ਜਿੱਥੇ ਮਰਜ਼ੀ ਜਾਓ, ਜਾਣਾ ਜਿਹਨੇ ਜਾਣਾ ਉਹਨਾਂ ਦੀ ਮਰਜ਼ੀ, ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ, ਆਪਾਂ ਸਮਝਾ ਕਿਸੇ ਨੂੰ ਸਕਦੇ, ਜਿਹਨੇ ਸਮਝਣਾ ਉਹਨੇ ਸਮਝ ਜਾਣਾ।
ਕਦੋਂ ਜਾਣਾ?
ਲੇਕਿਨ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜ਼ਰੂਰ ਮੱਥਾ ਟੇਕਣਾ ਚਾਹੀਦਾ, ਇਹਨਾਂ ਵਰਗੀ ਧਰਤੀ ਕਿਤੇ ਨਹੀਂ ਹੈ।
ਹੂੰ।
ਤੇ ਆ ਜਾਓ, ਕਿਸੇ ਵੀ ਧਰਮ ਵਿੱਚ ਆ ਜਾਓ, ਮੈਂ ਇਹ ਨਹੀਂ ਕਹਿੰਦਾ ਵੀ ਹਿੰਦੂ ਧਰਮ ਜਾਂ ਸਿੱਖ ਧਰਮ, ਧਰਮ ਜਿਹੜੇ ਮੈਂ ਉਹਨਾਂ ਨੇ ਇੰਨਾ ਕਸ਼ਟ ਚੱਕਿਆ ਏ, ਉਹਨਾਂ ਦਾ ਕਸ਼ਟ ਸਾਡੇ ਪਤਾ ਹੈ ਵੀ ਨਹੀਂ ਕੁਛ ਵੀ, ਅਸੀਂ ਤਾਂ ਉਂਝੋ ਰੋਈ ਜਾਂਦੇ ਆ ਯਾਰ।
ਹੂੰ। ਹੂੰ।
ਮਹਾਰਾਜ ਨੂੰ ਕਿਆ ਨਹੀਂ ਤਾਂ ਪਤਾ, ਸਭ ਕੁਝ ਪਤਾ ਤਾਂ।
ਹੂੰ।
ਬੱਚੇ ਵਾਰ ਤੇ
ਹੂੰ।
ਰਾਮਚੰਦਰ ਜੀ ਨੂੰ ਬਨਵਾਸ ਮਿਲਿਆ,
ਹੂੰ।
ਭੀਮ ਰਾਂ ਨੂੰ ਕਿੱਦਾਂ ਕਸ਼ਟ ਚੱਕਣੇ ਪਏ।
ਜੀ।
ਮੈਂ ਮੰਨ ਲਓ ਮੈਂ ਤਾਂ ਬੱਚਾ ਏ, ਮੈਂ ਵੀ ਕਿਤਾਬਾਂ ਵਿੱਚ ਜਾਂ ਆਪਾਂ ਸਿੱਖਦੇ ਤਾਂ ਹੀ ਇਹ ਚੀਜ਼ਾਂ ਏ।
ਹੂੰ। ਹੂੰ।
ਬਾਕੀ ਇੱਕ ਗੱਲ ਯਾਦ ਰੱਖੋ, ਜੋ ਧਰਤੀ ਤੇ ਆਇਆ ਉਹਨੇ ਜਾਣਾ ਏ।
ਜੀ।
ਇਹ ਨਾ ਕਦੀ ਸਮਝੋ ਵੀ ਅਸੀਂ ਉਰੀ ਬੈਠੇ ਰਹਿਣਾ।
ਹੂੰ।
ਇੱਕ ਗੱਲ ਯਾਦ, ਜਿਸ ਬੰਦੇ ਦੇ ਮੌਤ ਯਾਦ ਹੈ ਉਹ ਤੇ ਗਲਤ ਕੰਮ ਹੋਣਾ ਹੀ ਨਹੀਂ ਹੈ।
ਆਹਾ। ਬਿਲਕੁਲ।
ਅਸੀਂ ਮੌਤ ਭੁੱਲੀ ਬੈਠੇ ਹਾਂ।
ਹੂੰ।
ਜਿਸ ਬੰਦੇ ਦੇ ਮੌਤ ਯਾਦ ਹੈ ਵੀ ਮਰਨਾ ਏ, ਤਾਂ ਉਹ ਬੰਦਾ ਕਦੀ ਗਲਤ ਕੰਮ ਨਹੀਂ ਕਰੇਗਾ।
ਹੂੰ।
ਉਹਦੇ ਦੁਸ਼ਮਣ ਵੀ ਘੱਟ ਹੋਣਗੇ, ਪਹਿਲਾਂ ਤਾਂ ਉਹਦੇ ਦੁਸ਼ਮਣ ਹੋਣਗੇ ਹੀ ਨਹੀਂ।
ਅੱਛਾ। ਹੂੰ।
ਜਿਸ ਬੰਦੇ ਦੇ ਮੌਤ ਯਾਦ ਹੈ ਉਹਦੇ ਦੁਸ਼ਮਣ ਨਹੀਂ ਹੁੰਦੇ,
ਹੂੰ।
ਉਹਨੂੰ ਸਾਰੇ ਹੀ ਐਂ ਲੱਗੂਗੇ ਵੀ ਠੀਕ ਹੈ ਯਾਰ, ਇਹ ਆਪਣੇ ਹੀ ਹੈ ਬਸ।
ਇਹ ਸਾਰੇ ਠੀਕ ਹੈ। ਹੂੰ। ਸਹੀ ਗੱਲ ਹੈ।
ਜਿਹੜੀ ਚੀਜ਼ ਇੱਕ ਵਾਰ ਆਣੀ ਹੈ ਉਹਦੀ ਹਮੇਸ਼ਾ ਕਦਰ ਕਰੋ।
ਹੂੰ।
ਜਿਹੜੀ ਚੀਜ਼ ਇੱਕ ਵਾਰ ਆਣੀ ਹੈ ਹਮੇਸ਼ਾ ਕਦਰ ਕਰੋ।
ਅੱਛਾ।
ਇੱਕ ਵਾਰ ਜਿਹੜੀ ਵਾਰ-ਵਾਰ ਆਣੀ ਹੈ ਚੀਜ਼, ਉਹਦੇ ਬਾਰੇ ਬਹੁਤਾ ਤੜਫਣਾ ਨਹੀਂ, ਬਹੁਤਾ ਸੋਚਣਾ ਨਹੀਂ।
ਹੂੰ। ਹੂੰ।
ਸਿਰਫ ਇੱਕ ਵਾਰ ਸਰੀਰ ਆਉਣਾ ਤੁਹਾਡਾ ਧਰਤੀ 'ਤੇ, ਬਾਕੀ ਚੀਜ਼ਾਂ ਦਾ ਸਾਰੀਆਂ ਕਦੀ ਆ ਗਈਆਂ ਕਦੇ ਚਲੇ ਗਈਆਂ, ਪੈਸਾ ਘੱਟ ਗਿਆ ਕਦੇ ਵੱਧ ਗਿਆ, ਇਹ ਕੋਈ ਬਹੁਤੀ ਬੜਾ ਮੈਟਰ ਨਹੀਂ ਮੇਰੇ ਖਾਤਰ ਤਾਂ ਹੈ ਨਹੀਂ, ਕਿਸੇ ਖਾਤਰ ਹੋਵੇ ਮੈਂ ਕਹਿ ਨਹੀਂ ਸਕਦਾ।
ਹੂੰ। ਹੂੰ।
ਸਰੀਰ ਮੇਰਾ ਇੱਕ ਵਾਰ ਆਉਣਾ ਹੈ, ਇੱਕ ਵਾਰ ਜਿਹੜਾ ਦਿਨ ਅੱਜ ਲੰਘ ਗਿਆ ਉਹ ਮੈਨੂੰ ਕੱਲ੍ਹ ਨੂੰ ਨਹੀਂ ਮਿਲਣਾ।
ਮੈਂ ਇਹਦਾ ਬਹੁਤ ਵਧੀਆ ਤਰੀਕੇ ਨਾਲ ਬਾਰਾਂ ਘੰਟੇ ਕੱਟਣੇ ਆ, ਵੀ ਮੈਂ ਆਪਣੀ ਜ਼ਿੰਦਗੀ ਮੈਂ ਖੁਸ਼ ਹੋ ਕੇ ਕੱਟਣੇ। ਇਹ ਜਿਹੜਾ ਦਿਨ ਅੱਜ ਆਪਾਂ ਬੈਠੇ ਆ, ਕੱਲ੍ਹ ਨੂੰ ਨਹੀਂ ਮਿਲਣਾ ਸਾਨੂੰ।
ਹੂੰ।
ਜੇ ਮਿਲਣਾ ਤਾਂ ਦੱਸੋ।
ਬਿਲਕੁਲ ਨਹੀਂ ਮਿਲਦਾ।
ਪਰ ਮੈਂ ਇਹ ਜੋ ਦਿਨ ਜਾਂ ਲੰਘ ਰਿਹਾ, ਉਹਦਾ ਵਧੀਆ ਤਰੀਕੇ ਨਾਲ ਟਾਈਮ ਨੂੰ ਉਹਦਾ ਵੀ ਹਾਂ ਇਹ ਅਸੀਂ ਟਾਈਮ ਕੱਟਣਾ।
ਹੂੰ।
ਜਿਹੜੀ ਚੀਜ਼ ਇੱਕ ਵਾਰ ਆਉਣੀ, ਇੱਕ ਵਾਰ ਸਰੀਰ ਆਉਣਾ, ਬਾਕੀ ਵਾਰ-ਵਾਰ ਚੀਜ਼ਾਂ ਨਾ ਆਈ ਜਾਣੀਆਂ ਜਾਈ ਜਾਣੀਆਂ, ਕੋਈ ਗੱਲ ਨਹੀਂ ਹੈ। ਜਿਹੜੀ ਇੱਕ ਵਾਰ ਚੀਜ਼ ਆਉਣੀ, ਉਹਦੀ ਕਦਰ ਹੱਦ ਤੇ ਵੱਧ ਕਰੋ।
ਮਾਂ ਪਿਓ ਵੀ ਇੱਕ ਵਾਰੀ ਮਿਲਦੇ।
ਇੱਕ ਵਾਰ ਮਿਲਣਾ, ਮਾਂ ਪਿਓ ਵੀ ਇੱਕ ਵਾਰ ਮਿਲਣਾ, ਮਾਂ ਪਿਓ ਵੀ।
ਹੂੰ।
ਜਿਹੜੀ ਚੀਜ਼ ਇੱਕ ਵਾਰ ਮਿਲਣੀ ਹੈ, ਉਹਦੀ ਕਦਰ ਕਰੋ।
ਹੂੰ।
ਗੱਲ ਸੁਣੋ, ਮੇਰੀ ਉਮਰ ਛਿਆਲੀ ਸਾਲ ਦੀ ਹੋ ਗਈ,
ਜੀ।
ਮੈਂ ਚਾਲੀ ਦਾ ਤਾਂ ਬਣਨੇ ਤੇ ਰਿਹਾ,
ਹੂੰ।
ਮੈਂ ਉੱਪਰ ਨੂੰ ਵੱਧ ਰਿਹਾ ਹਾਂ।
ਜੀ।
ਜਿਹੜੀ ਵੀਹ ਵਾਲੀ ਲੰਘ ਗਈ, ਉਹਨਾਂ ਮੇਰੀ ਨਾਲ ਵਾਪਸ ਥੋੜ੍ਹੇ ਆਉਣਾ ਹੈ।
ਹੂੰ।
ਹੁਣ ਅੱਜ ਛਿਆਲੀ ਦਾ ਚੱਲ ਰਿਹਾ ਹੈ, ਇਹ ਛਿਆਲੀ ਵਾਲੀ ਨਾਲ ਵਾਪਸ ਨਹੀਂ ਆਉਣਾ, ਕੱਲ੍ਹ ਨੂੰ ਮੈਂ ਪੰਜਾਹ ਦਾ ਹੋ ਜਾਣਾ।
ਹੂੰ।
ਜਿਹੜੀ ਚੀਜ਼ ਗੁਜ਼ਰ ਚੁੱਕੀ ਉਹਦੇ ਬਾਰੇ, ਜਿਹੜੀ ਲੰਘ ਰਹੀ ਉਹਦੇ ਬਾਰੇ ਸੋਚੋ।